ਤੁਹਾਨੂੰ ਲੱਗਦਾ ਕਿ ਬਿਨਾਂ ਖਾਧੇ ਪੀਤੇ ਡੱਲੇਵਾਲ ਸਰਵਾਈਵ ਨਹੀਂ ਕਰ ਸਕਦੇ ਸੀ ਇੰਨੇ ਦਿਨ, ਇੱਕ ਸੌ ਤੀਹ ਦਿਨ ਸਰਵਾਈਵ?
ਮੈਂ ਡਾਕਟਰੀ ਕਹਿੰਦੀ ਹੈ, ਮੈਂ ਥੋੜ੍ਹਾ ਕਹਿਣਾ। ਹੁਣ ਜਿਹੜਾ ਜਿਹੜਾ ਕੁਝ ਡਾਕਟਰੀ ਕਹਿੰਦੀ ਹੈ, ਮੈਂ ਉਹ ਤਾਂ ਗੱਪ ਮਾਰਦਾ ਵੀ ਨਹੀਂ ਨਹੀਂ ਜੀ ਕਰ ਸਕਦੇ ਨੇ, ਮੈਂ ਉਹਨਾਂ ਤੋਂ ਡਰ ਜਾਂ ਵੀ ਕੱਲ੍ਹ ਨੂੰ ਮੇਰੇ ਡਾਂਗ ਮਾਰਨਗੇ। ਸੋ ਇਸ ਕਰਕੇ ਇਹ ਗਲਤ ਹੈ, ਬਿਲਕੁਲ ਨਹੀਂ। ਉਹ ਸਵਾਈ ਮਾਨ ਸਿੰਘ ਦਾ ਇਤਰਾਜ਼ ਵੀ ਸੀ, ਉਹ ਸੱਚਾ ਸੀ ਇਤਰਾਜ਼, ਕਿਉਂਕਿ ਟੋਟਲ ਨਿਊਟ੍ਰੀਸ਼ਨ ਬਗੈਰ ਬੰਦਾ ਜਿਉਂਦਾ ਰਹਿ ਨਹੀਂ ਸਕਦਾ, ਕੱਲੀ ਗਲੂਕੋਜ਼ ਤੇ ਨਹੀਂ ਰਹਿ ਸਕਦਾ। ਕੋਈ ਡਾਕਟਰ ਦੁਨੀਆ ਦਾ ਦੱਸੇ ਵੀ ਮੈਂ ਰੱਖਦਾ, ਦੱਸੇ ਕਿੰਨੇ ਦਿਨ ਰੱਖੇ।
ਤੁਹਾਨੂੰ ਲੱਗਦਾ ਫਿਰ ਕਿ ਡੱਲੇਵਾਲ ਸਾਹਿਬ ਕੁਝ ਮਰਨ ਵਰਤ ਦੌਰਾਨ ਖਾਂਦੇ ਪੀਂਦੇ ਰਹੇ ਆ, ਇਸੇ ਕਰਕੇ ਇੰਨਾ ਸਰਵਾਈਵ ਕਰ ਗਏ? ਨਹੀਂ ਤਾਂ ਜਿੱਦਾਂ ਦੇ ਐਗਜ਼ਾਮਪਲ ਤੁਸੀਂ ਕੋਟ ਕਰਤੇ ਆ, ਵੱਡੇ ਵੱਡੇ ਐਗਜ਼ਾਮਪਲ, ਤੁਹਾਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਸਰਵਾਈਵ ਨਹੀਂ ਕਰ ਸਕਦੇ ਸੀ ਇੱਕ ਸੌ ਤੀਹ ਦਿਨ ਬਿਨਾਂ ਖਾਧੇ ਪੀਤੇ?
ਤੇ ਫਿਰ ਡੱਲੇਵਾਲ ਸਾਹਿਬ ਦਾ ਇਹ ਤਾਂ ਇੱਕ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਭਾਈ ਇਹ ਕਿਹੜਾ ਫਾਰਮੂਲਾ ਹੈ, ਇਹ ਤਾਂ ਦੁਨੀਆ ਵਾਸਤੇ ਬੜੀ ਵੱਡੀ ਨਵਾਂ ਚਾਨਣ ਹੋਏਗਾ, ਇਹ ਤਾਂ ਵਿਗਿਆਨ 'ਚ ਨਵਾਂ ਅਧਿਆਇ ਲਿਖਿਆ ਜਾਏਗਾ। ਦੁਨੀਆ ਦੇ ਵਿੱਚ ਗਿੰਨੀਜ਼ ਵਰਲਡ ਰਿਕਾਰਡ ਦੇ ਵਿੱਚ, ਵਿਕੀਪੀਡੀਆ ਦੇ ਵਿੱਚ, ਕਿਤੇ ਕੋਈ ਮੈਡੀਕਲ ਬੁੱਕਸ ਦੇ ਵਿੱਚ ਕਿਤੇ ਕੋਈ ਰਿਕਾਰਡ ਨਹੀਂ ਕਿ ਬਿਨਾਂ ਟੋਟਲ ਕੁਝ ਖਾਧੇ ਪੀਤੇ ਸਿਰਫ ਪਾਣੀ ਦੇ ਉੱਤੇ ਜਿਹੜਾ ਇੰਨਾ ਦਿਨ ਕੋਈ ਜੀ ਸਕੇ। ਜਿੰਨੇ ਅੱਜ ਤੱਕ ਦੁਨੀਆ ਦੇ ਵਿੱਚ ਟੈਸਟ ਹੋਏ ਨੇ ਬਿਨਾਂ ਕੁਝ ਖਾਧੇ ਪੀਤੇ ਇਕੱਲੇ ਪਾਣੀ ਤੇ, ਉਹ ਸੱਤ ਦਿਨਾਂ ਤੱਕ ਦੇ ਹੋਏ ਨੇ, ਇਕੱਲਾ ਪਾਣੀ ਪੀਣਾ। ਔਰ ਮੈਡੀਕਲ ਰਿਕਾਰਡਸ ਦੇ ਵਿੱਚ ਕਿਹਾ ਗਿਆ ਉਸੇ ਗਿੰਨੀ ਬੁੱਕ ਆਫ ਰਿਕਾਰਡ 'ਚ, ਸਾਡੀ ਡਾਕਟਰੀ 'ਚ ਵੀ ਅਸੀਂ ਕਹਿੰਦੇ ਹਾਂ ਵੀ ਹਫ਼ਤਾ ਕੱਟ ਸਕਦਾ।
ਇਹਦਾ ਜਵਾਬ ਇਹ ਆਵੇ ਕਿ ਕਿਸੇ ਰੱਬੀ ਸ਼ਕਤੀ ਨੇ ਹੱਥ ਦੇ ਕੇ ਰੱਖਿਆ ਡੱਲੇਵਾਲ ਸਾਹਿਬ ਨੂੰ ਔਰ ਇਸ ਕਰਕੇ ਉਹ ਸਰਵਾਈਵ ਕਰ ਗਏ, ਫਿਰ ਇਹਦਾ ਜਵਾਬ?
ਫਿਰ ਤਾਂ ਕੁਝ ਵੀ ਕਹਿ ਲਓ, ਫਿਰ ਤਾਂ ਫਿਰ ਤਾਂ ਉਹ ਰੱਬੀ ਸ਼ਕਤੀ ਨੇ ਡੱਲੇਵਾਲ ਸਾਹਿਬ ਨੂੰ ਰੱਖ ਲਿਆ, ਇਹਨਾਂ ਦੇ ਅੰਦੋਲਨ ਨਹੀਂ ਪਾਸ ਕਰਾ ਦਿੰਦਾ।